ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਵੱਲੋਂ ਜਿਹੜੀ ਸ਼ਹਿਰ ਵਿੱਚ ਮਾਰਿਆਂਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਅਧੀਨ ਸਾਡੇ ਜਿਹੜੇ ਥਾਣਾ ਮੁਖੰਪੁਰੇ ਦੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਇਹਦੇ ਵਿੱਚ ਜਿਹੜੀ ਟੀਮ ਨੇ ਰਾਤ ਨਾਕਾ ਲਾ ਰੱਖਿਆ ਸੀਗਾ ਕੱਲ ਰਾਤ ਤੇ ਸਾਨੂੰ ਜਿਹੜਾ ਸੀਗਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਆ ਮੋਟਰਸਾਈਕਲ ਚੋਰੀ ਕਰਕੇ ਭੱਜੇ ਹੈਗੇ ਆ ਤੇ ਸਾਡੇ ਐਸਐਚਓ ਸਾਹਿਬ ਜੀ ਮੋਜੀ ਨੇ ਆਪਣੀ ਟੀਮ ਦੇ ਨਾਲ ਉਥੇ ਮੁਸਤਕਬਨਾ ਕੰਮ ਕਰਦੇ ਹੋਏ ਨਾਕਾ ਲਾਇਆ ਤੇ ਜਿਹੜੇ ਦੋ ਉਥੇ ਨੌਜਵਾਨ ਸੀਗੇ ਉਹਨਾਂ ਨੂੰ ਫੜਿਆ ਤੇ ਜਦੋਂ ਉਹਨਾਂ ਤੋਂ ਉਹਨਾਂ ਦਾ ਨਾਮ ਪੁੱਛਿਆ ਗਿਆ ਤੇ ਇੱਕ ਨੇ ਆਪਣਾ ਨਾਮ ਅਰਸ਼ਦੀਪ ਸਿੰਘ ਉਰਫ ਮਜੈਲ ਤੇ ਦੂਸਰੇ ਨੇ ਆਪਣਾ ਸਾਹਿਲਦੀਪ ਸਿੰਘ ਵਾਸੀ ਜੇਕੋਵਾਲ ਦੱਸਿਆ ਤੇ ਜਦੋਂ ਆਪਾਂ ਇਹਦੀ ਤਸਦੀਕ ਕੀਤੀ ਤੇ ਜਿਹੜਾ ਮੋਟਰਸਾਈਕਲ ਜਿਹੜਾ ਆਪਾਂ ਬਰਾਮਦ ਕੀਤਾ ਸੀਗਾ ਉਹ ਚੋਰੀशुदा ਮਿਲਿਆ ਤੇ ਜਿਸ ਤੇ ਮੁਕਦਮਾ ਜਿਹੜਾ ਹੈਗਾ ਆ 70 ਅਧੀਨ ਧਾਰਾ 300 ਤੇਨ ਜਿੰਮਨ ਦੋ ਪੀਐਨਸ ਕੋਮਪੂਰਾ ਦਰਜ ਕੀਤਾ ਗਿਆ ਜੇ ਜਦੋਂ ਆਪਾਂ ਇਹਨਾਂ ਦਾ ਪਾਈਸ ਦੇ ਉੱਪਰ ਜਦੋਂ ਇਹਨਾਂ ਦਾ ਡਾਟਾ ਚੈੱਕ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਅਸੀਂ ਦੋਸ਼ੀ ਸੀਗਾ ਅਰਸ਼ਦੀਪ ਉਰਫ ਅਰਜਦੀਪ ਉਰਫ ਮਜੈਲ ਜਿਹੜਾ ਹੈਗਾ ਇਹ ਜਿਹੜਾ ਮੁਕੱਦਮਾ ਨੰਬਰ 133 ਅਧੀਨ ਤਾਰਾ 109 115 ਆਮ ਸੈਕ ਕੰਬੋ ਥਾਣੇ ਵਿੱਚ ਵਾਂਟਡ ਹੈਗਾ ਇਹ ਮਰਡਰ ਦਾ ਜਿਹੜਾ ਹੈਗਾ ਇਹ ਕਿਉ ਸੀਗਾ ਤੇ ਇਸ ਨੂੰ ਆਪਾਂ ਬਹੁਤ ਵੱਡੀ ਸਫਲਤਾ ਸਮਝਦੇ ਕਿ ਇੱਕ ਦੁਰਾਨੇ ਨਾਕੇ ਵਿੱਚ ਸਾਨੂੰ ਇੱਕ ਮਰਡਰ ਰਿਟਿਵ ਜਿਹੜਾ ਸੀਗਾ ਉਹ ਆਪਾਂ ਅਰੈਸਟ